ਫੇਰਨ ਵਾਸਤੇ ਸਪੈਸ਼ਲ ਆਈ ਹੋਈ ਆ। ਤਾਂ ਹੁਣ ਤੁਸੀਂ ਦੱਸੋ ਕਿ ਪੁਲਿਸ ਵਾਲੇ ਮੂੰਹ ਕਿਉਂ ਨਹੀਂ ਖੋਲ ਰਹੇ, ਜਦ ਇਹ ਨੌਜਵਾਨ ਪੁੱਛ ਰਿਹਾ ਕਿ ਤੁਸੀਂ ਪੰਜਾਬ ਪੁਲਿਸ ਵਾਲੇ ਹੋ, ਪੰਜਾਬ ਦੀ ਪੁਲਿਸ ਆ, ਚੰਡੀਗੜ੍ਹ 'ਚ ਡਾਂਗ ਕਿਉਂ ਫੇਰੀ ਜਾ ਰਹੀ ਹੈ, ਕਾਰਨ ਕੀ ਆ, ਕਿਉਂ ਤੁਸੀਂ ਸਾਨੂੰ ਡਾਂਗ ਫੇਰ ਰਹੇ ਹੋ? ਤਾਂ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਪੰਜਾਬ ਜਿਹੜਾ ਉਹ ਯੂਨੀਵਰਸਿਟੀ ਦੇ ਹੱਕ ਵਿੱਚ ਹੈ, ਤੇ ਇਹ ਯੂਨੀਵਰਸਿਟੀ ਦੇ ਹੱਕ ਵਿੱਚ ਪੰਜਾਬ ਹੈ ਤਾਂ ਪੁਲਿਸ ਜਿਹੜੀ ਉਹ ਪੰਜਾਬ ਦੇ ਹੱਕ ਵਿੱਚ ਨਹੀਂ? ਯੂਨੀਵਰਸਿਟੀ ਪੰਜਾਬ ਦੇ ਹੱਕ 'ਚ ਆਉਂਦੀ ਆ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ, ਤੇ ਪੁਲਿਸ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਨਹੀਂ ਆਉਂਦੀ। ਇਹ ਕਿਹੜੇ ਅਫਸਰ ਨੇ ਭੇਜ ਦਿੱਤੀ ਪੁਲਿਸ ਕਿ ਤੁਸੀਂ ਜਾ ਕੇ ਪੰਜਾਬੀਆਂ ਨੂੰ ਡਾਂਗ ਫੇਰੋ? ਸਾਰੇ ਪੜ੍ਹੇ ਲਿਖੇ ਨੇ, ਸਾਰੇ ਐਜੂਕੇਟਡ ਨੇ, ਔਰ ਦੱਸਦਾ ਹੀ ਹੈ ਕਿ ਜਦੋਂ ਇਹ ਬਗਾਵਤ ਉੱਠਦੀ ਆ ਤਾਂ ਫਿਰ ਬਗਾਵਤ ਦੇ ਵਿੱਚ ਕਈ ਤਰ੍ਹਾਂ ਦੇ ਰੋਲ ਨਿਭਾਏ ਜਾਂਦੇ ਆ। ਇਹ ਤੁਸੀਂ ਬਗਾਵਤ ਵਾਲਾ ਰੋਲ ਨਿਭਾਇਆ, ਤੁਸੀਂ ਇਹ ਕੰਮ ਨਹੀਂ ਕਰਿਆ ਕਿ ਸਾਡੇ ਕਿਸੇ ਦੇ ਹੱਕ ਆ, ਉਹ ਆਪਣੇ ਹੱਕ ਮੰਗਣ ਵਾਸਤੇ ਆ ਰਿਹਾ। ਹੱਕ ਮੰਗਣ ਵਾਸਤੇ ਆਉਣਾ, ਫੜ ਕੇ ਪੁਲਿਸ ਨੇ ਸੁੱਟ ਦੇਣਾ, ਅੰਦਰ ਲੈ ਜਾਣਾ, ਬੱਸਾਂ ਭਰ ਲੈਣੀਆਂ, ਕਾਨੂੰਨ ਕਿਹੜੇ 'ਚ? ਆਪਣੇ ਕੋਲੋਂ ਹੀ ਦਸ ਮਿੰਟ ਬਾਅਦ ਕਾਨੂੰਨ ਬਣ ਜਾਂਦਾ ਕਿ ਫੜ ਲਓ ਜੀ ਇਹਨਾਂ ਨੂੰ, ਫੜ ਕੇ ਬੱਸਾਂ 'ਚ ਭਰੋ ਜੀ, ਬੱਸਾਂ ਭਰ ਕੇ ਇਹਨੂੰ ਥਾਣੇ ਲੈ ਜਾਓ ਜੀ, ਇਹਨਾਂ ਨੂੰ ਅੰਦਰ ਬੰਦ ਕਰ ਦਿਓ। ਸਿਰਫ ਐਜੀਟੇਸ਼ਨ ਕਰਨਾ। ਐਜੀਟੇਸ਼ਨ ਕੀ ਹੁੰਦੀ ਹੈ? ਐਜੀਟੇਸ਼ਨ ਕੀ ਹੈ? ਵਿਰੋਧ ਹੈ। ਕਿਸੇ ਦਾ ਵਿਰੋਧ ਕਰ ਰਹੇ ਆ ਤੁਸੀਂ, ਕੋਈ ਚੰਗਾ ਕੰਮ ਕਰ ਰਹੇ ਹੋ ਕਿ ਤੁਹਾਡਾ ਵਿਰੋਧ ਹੋ ਰਿਹਾ? ਇੱਥੇ ਹੱਕ ਮੰਗਣ ਦੀ ਆਵਾਜ਼ ਹੈ ਔਰ ਦੱਸਣ ਦੀ ਆਵਾਜ਼ ਹੈ, ਕਿਉਂਕਿ ਸਰਕਾਰਾਂ ਗੂੰਗੀਆਂ ਤੇ ਬੋਲੀਆਂ ਨੇ। ਸੈਂਟਰ ਤੇ ਬਿਲਕੁਲ ਹੀ ਗੂੰਗੀ ਤੇ ਬੋਲੀ ਹੈ, ਸੈਂਟਰ ਨੂੰ ਸਮਝ ਹੀ ਨਹੀਂ ਆ ਰਹੀ ਕਿ ਇਹ ਜੋ ਚੰਡੀਗੜ੍ਹ ਦੀ ਯੂਨੀਵਰਸਿਟੀ ਹੈ, ਜੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੈ, ਕੀ ਇਹ ਚੰਡੀਗੜ੍ਹ ਦੀ ਹੈ, ਕੀ ਇਹ ਸੈਂਟਰ ਗਵਰਨਮੈਂਟ ਦੀ ਹੈ? ਪੰਜਾਬ ਦੀ ਯੂਨੀਵਰਸਿਟੀ, ਜ਼ਮੀਨ ਪੰਜਾਬ ਦੀ, ਤੁਸੀਂ ਰਿਕਾਰਡ ਵੇਖ ਲਓ। ਕੀ ਤੁਹਾਡੇ ਕੋਲ ਪਟਵਾਰੀ ਨਹੀਂ ਹੈਗੇ ਵੇਖਣ ਵਾਲੇ? ਸ਼ੁਰੂ ਤੋਂ ਲੈ ਕੇ ਸਾਰਾ ਮਾਮਲਾ ਜਿਹੜਾ ਉਹ ਸਾਹਮਣੇ ਆ ਗਿਆ। ਤਾਂ ਹੁਣ ਇਹ ਨੌਜਵਾਨ ਨੇ ਜਦੋਂ ਪੁਲਿਸ ਵਾਲਿਆਂ ਨੂੰ ਪੁੱਛਿਆ ਤਾਂ ਪੁਲਿਸ ਵਾਲਿਆਂ ਦੇ ਮੂੰਹ ਨਹੀਂ ਖੁੱਲ ਰਹੇ ਕਿ ਵਾਕਈ ਅਸੀਂ ਪੰਜਾਬ ਪੁਲਿਸ ਵਾਲੇ ਆ। ਉਹ ਮੰਨਿਆ ਤੁਹਾਡੀ ਡਿਊਟੀ ਲੱਗ ਜਾਂਦੀ ਆ, ਮੰਨਦੇ ਆ ਅਸੀਂ ਕਿ ਤੁਹਾਡੀ ਡਿਊਟੀ ਲੱਗ ਜਾਂਦੀ ਆ, ਤਾਂ ਤੁਸੀਂ ਅਤਿਆਚਾਰ ਥੋੜੀ ਕਰੋਗੇ। ਅਤਿਆਚਾਰ ਕਰਨ ਵਾਲਾ ਵੇਖੋ ਕਿ ਤੁਸੀਂ ਅਤਿਆਚਾਰ ਕਰਨ ਲੱਗੇ ਹੋ ਤਾਂ ਜ਼ੁਲਮ ਕੀਤਾ ਹੋਣਾ ਕੋਈ, ਤੁਸੀਂ ਡਾਂਗਾ ਮਾਰ-ਮਾਰ ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ। ਇਹ ਕਿੱਥੇ ਕਿਹੜੀ ਕਿਤਾਬ 'ਚ ਲਿਖਿਆ ਵਾ ਕਿ ਪੁਲਿਸ ਵਾਲੇ ਨੂੰ ਕਹਿ ਦਿਓ ਜੀ ਇਹ ਬੰਦਾ ਰੋਕਣਾ ਤੇ ਪੁਲਿਸ ਉਹਦੀਆਂ ਲੱਤਾਂ ਬਾਹਾਂ ਤੋੜਨ ਲੱਗ ਜਾਏ? ਇਹ ਕਿਹੜੇ ਕਾਨੂੰਨ 'ਚ ਹੈ? ਫਿਰ ਪੁਲਿਸ ਬਜ਼ੁਰਗ ਨਹੀਂ ਵੇਖਦੀ, ਪੁਲਿਸ ਆਪਣਾ ਭਰਾ ਨਹੀਂ ਵੇਖਦੀ, ਪੁਲਿਸ ਆਪਣੀਆਂ ਮਾਵਾਂ ਭੈਣਾਂ ਧੀਆਂ ਨਹੀਂ ਵੇਖਦੀ, ਜਿਹਨੂੰ ਜਿਹੜਾ ਕਾਬੂ ਆਇਆ ਗੁੱਤਾਂ ਫੜੀਆਂ ਢਾਲਿਆ, ਦੇ ਡਾਂਗ ਤੇ ਡਾਂਗ। ਇਹ ਕਿਹੜੇ ਕਾਨੂੰਨ ਵਿੱਚ? ਹੁਣ ਉਹ ਨੌਜਵਾਨ ਬਿਲਕੁਲ ਕਲੀਅਰ ਕਰ ਰਿਹਾ, ਉਧਰ ਐਸਐਸਪੀ ਸਾਹਿਬ ਕਹਿ ਰਿਹਾ ਕਿ ਇਹੋ ਜਿਹਾ ਤਾਂ ਰੋਲ ਹੀ ਕੋਈ ਨਹੀਂ। ਹੁਣ ਤੁਸੀਂ ਦੱਸੋ ਵੀ ਜਿਹੜੀਆਂ ਇਹ ਵੀਡੀਓ ਵਾਇਰਲ ਹੋ ਰਹੀਆਂ ਇਹਦੇ ਵਿੱਚ ਕੀ ਆ, ਤੁਸੀਂ ਕਲੀਅਰ ਹੀ ਸੁਣ ਲੈਣਾ। ਇਹ ਚਾਹੇ ਮੋਹਾਲੀ 'ਚ ਡਾਂਗ ਫੇਰਨ, ਜਾਂ ਇਹ ਪੰਚਕੂਲੇ ਡਾਂਗ ਫੇਰਨ, ਜਾਂ ਇਹ ਹਿਮਾਚਲ 'ਚ ਡਾਂਗ ਫੇਰਨ, ਜਾਂ ਇਹ ਚੰਡੀਗੜ੍ਹ 'ਚ ਫੇਰਨ, ਪੰਜਾਬ ਵਾਲਿਆਂ ਦੇ ਉੱਤੇ ਹੀ ਡਾਂਗ ਫੇਰਨ ਵਾਸਤੇ ਪੰਜਾਬੀ ਰੱਖੇ ਹੋਏ ਆ। ਪੰਜਾਬ ਨੂੰ ਹੀ ਡਾਂਗ ਫੇਰਨ ਵਾਸਤੇ ਪੰਜਾਬ ਪੁਲਿਸ ਬੁਲਾਈ।
ਪੰਜਾਬ ਦਾ ਕੀ ਰੋਲ ਹੈ? ਕੋਈ ਬੰਦਾ ਚੰਡੀਗੜ੍ਹ ਜਾ ਰਿਹਾ, ਉਹਨੂੰ ਆਪਣੇ ਬਾਰਡਰ ਤੇ ਚੰਡੀਗੜ੍ਹ ਦੀ ਪੁਲਿਸ ਰੋਕੇ, ਪਹਿਲਾਂ ਸਾਡੇ ਪੰਜਾਬ ਵਾਲੀ ਰੋਕਣ ਲੱਗ ਜਾਂਦੀ ਏ। ਉਹ ਕੀ ਕਾਰਨ ਹੈ ਵੀ? ਉਹ ਘਰੋਂ ਆਪਣੇ ਕੋਈ ਸਲਾਹ ਕਰਕੇ ਤੁਰਦਾ ਕਿ ਅਸੀਂ ਇਸ ਕੰਮ ਨੂੰ ਇਸ ਦਫ਼ਤਰ ਜਾਣਾ, ਉਹ ਦਫ਼ਤਰ ਵਾਲਾ ਫਿਰ ਕਹਿ ਦੇਗਾ ਜੀ ਅੱਗੇ ਪੁਲਿਸ ਲਾ ਦਿਓ, ਮੇਰੇ ਦਫ਼ਤਰ ਤੱਕ ਪੁੱਜੇ ਹੀ ਨਾ, ਉਹਦੇ ਗੇਟ ਅੱਗੇ ਪੁਲਿਸ ਖਿਲਾਰ ਦਿਓ ਜਾ ਕੇ। ਇਹ ਕਿਹੜਾ ਕਾਨੂੰਨ ਹੈ? ਇਸ ਕਾਨੂੰਨ ਵਿੱਚ ਕਿੰਨਾ ਨੁਕਸਾਨ ਮੁੰਡਿਆਂ ਦਾ ਹੋਇਆ, ਇੱਕ ਮੁੰਡੇ ਦੀ ਉਂਗਲ ਟੁੱਟ ਗਈ ਆ, ਇੱਕ ਦੇ ਹੋਰ ਬਾਂਹ ਦੇ ਉੱਤੇ ਇੰਜਰੀ ਹੋ ਗਈ ਆ, ਇੱਕ ਪੱਤਰਕਾਰ ਦੇ ਸੱਟਾਂ ਲੱਗ ਗਈਆਂ ਨੇ। ਕਾਰਨ ਕੀ ਆ, ਕਿਉਂ ਇਸ ਤਰ੍ਹਾਂ? ਇਹ ਤੁਸੀਂ ਤੁਸੀਂ ਵੀ ਕਲੀਅਰ ਹੀ ਵੇਖ ਰਹੇ ਹੋ ਨਾ ਕਿ ਇਹ ਤਸਵੀਰਾਂ ਵੇਖ ਕੇ ਝੂਠ ਕੋਈ ਹੋ ਸਕਦਾ? ਇਹ ਭਾਵੇਂ ਪੰਜਾਬ ਦੀ ਕੰਧ ਨਾਲ ਖੜੇ ਆ ਜਾਂ ਚੰਡੀਗੜ੍ਹ ਦੀ ਕੰਧ ਨਾਲ ਖੜੇ ਆ, ਲੇਕਿਨ ਪੰਜਾਬੀਆਂ ਨੂੰ ਕਿਉਂ ਕੁੱਟ ਰਹੇ ਆ, ਕਾਰਨ ਕੀ ਹੈ? ਆਏ ਤੇ ਉਧਰੋਂ ਪੰਜਾਬੀ ਹੈ ਨਾ, ਇਹ ਤੇ ਕਲੀਅਰ, ਇਹ ਤੇ ਅੱਖਾਂ ਤੋਂ ਲੱਭਦਾ ਇਹਨਾਂ ਨੂੰ ਕਿ ਪੰਜਾਬੀ ਆਏ ਆ। ਤੇ ਕੁੱਟਣ ਦਾ ਕੀ ਕੰਮ ਹੈ? ਤੁਸੀਂ ਫੜ ਕੇ ਉਹਨਾਂ ਨੂੰ ਬਿਠਾ ਲਓ, ਤੁਸੀਂ ਉਹਨਾਂ ਦੀਆਂ ਲੱਤਾਂ ਬੰਨ੍ਹ ਲਓ, ਤੁਸੀਂ ਬਾਹਾਂ ਬੰਨ੍ਹ ਲਓ, ਤੁਸੀਂ ਬੱਸਾਂ 'ਚ ਭਰ ਲਓ। ਕੁੱਟਣਾ, ਲੱਤਾਂ ਤੋੜਨੀਆਂ, ਬਾਹਾਂ ਤੋੜਨੀਆਂ। ਪੰਜਾਬ ਪੁਲਿਸ ਇਨਸਾਫ ਪਸੰਦ ਪੁਲਿਸ ਮੰਨਦੇ ਸੀ, ਇਹ ਇਨਸਾਫ ਕਰਨ ਲੱਗੀ ਏ। ਇਹ ਪੰਜਾਬ ਪੁਲਿਸ ਲਿਆਂਦੀ ਏ ਜਾਂ ਕਿਹੜੀ ਕੈਟਾਗਰੀ ਦੇ ਲੋਕ ਲਿਆਂਦੇ ਆ ਵੀ ਸਿਰਫ ਤੁਸੀਂ ਡਾਂਗ ਹੀ ਫੇਰਨੀ ਹੈ? ਅੱਗੇ ਤੁਹਾਡਾ ਪਿਓ ਲੱਭੇ, ਅੱਗੇ ਤੁਹਾਡੀ ਭੈਣ ਖੜੀ ਹੋਵੇ, ਅੱਗੇ ਤੁਹਾਡਾ ਭਰਾ ਖੜਾ ਹੋਏ, ਅੱਗੇ ਤੁਹਾਡਾ ਭਣੋਈਆ ਖੜਾ ਹੋਏ, ਤੁਹਾਡਾ ਸਹੁਰਾ ਖੜਾ ਹੋਵੇ, ਤੁਹਾਡਾ ਕੋਈ ਰਿਸ਼ਤੇਦਾਰ ਖੜਾ, ਤੁਸੀਂ ਉਹਨੂੰ ਢਾਹ ਲਓ ਬਸ। ਤੁਹਾਨੂੰ ਆਰਡਰ ਮਿਲਿਆ ਕਿ ਇਹਨੂੰ ਰੋਕਣਾ, ਰੋਕਣਾ ਡਾਂਗ ਨਾਲ। ਆ ਡਾਂਗ ਫੇਰੀ ਏ ਬਹੁਤ ਜ਼ਿਆਦਾ ਔਰ ਇੱਕ ਪੱਤਰਕਾਰ ਦੇ ਵੀ ਸੱਟਾਂ ਲੱਗੀਆਂ ਨੇ। ਕਾਰਨ ਕੀ ਬਣਿਆ? ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਖਤ ਨਿੰਦਾ ਕਰਦੇ ਹਾਂ ਕਿ ਚਾਹੇ ਉਸਨੇ ਮੋਹਾਲੀ ਵਿੱਚ ਡਾਂਗ ਫੇਰੀ ਹੈ ਜਾਂ ਉਸਨੇ ਚੰਡੀਗੜ੍ਹ 'ਚ ਫੇਰੀ ਹੈ, ਪਰ ਪੰਜਾਬੀਆਂ ਨੂੰ ਡਾਂਗ ਫੇਰੀ ਕਿਉਂ? ਫਿਰ ਮੂੰਹ ਕਿਉਂ ਬੰਦ ਹੋ ਗਏ? ਆਪਣੇ ਘਰ ਹੱਕ ਦੀ ਰੋਟੀ ਲੈ ਕੇ ਨਹੀਂ ਜਾਣਾ, ਇਹ ਤੇ ਕਲੀਅਰ ਹੋ ਗਿਆ ਕਿ ਅਸੀਂ ਹੱਕ ਦੀ ਰੋਟੀ ਤੇ ਖੜਨੀ ਨਹੀਂ। ਅੱਜ ਅੱਜ ਬੇਹੱਕਾ ਕੰਮ ਕਰਨ ਆਏ ਆ ਤਾਂ ਮੂੰਹ ਕਿੱਦਾਂ ਖੁੱਲਣ? ਉਹ ਪੁੱਛ ਰਿਹਾ ਕਿ ਤੁਸੀਂ ਪੰਜਾਬ ਪੁਲਿਸ ਵਾਲੇ ਹੋ, ਤੁਸੀਂ ਕਿਉਂ ਡਾਂਗਾਂ ਮਾਰ ਰਹੇ ਹੋ? ਤੇ ਮੂੰਹ ਨਹੀਂ ਖੁੱਲ੍ਹ ਰਿਹਾ, ਜ਼ਬਾਨ ਨਹੀਂ ਖੁੱਲ੍ਹ ਰਹੀ, ਕਿਉਂਕਿ ਅੱਜ ਬੇਹੱਕੀ ਰੋਟੀ ਹੈ ਤੇ ਪਤਾ ਨਹੀਂ ਕਿੰਨੀ ਵਾਰ ਕਿੱਥੋਂ ਕਿੱਥੋਂ ਖਾਂਦੇ ਹੋਣਗੇ, ਕੋਈ ਪਤਾ ਹੈ? ਇਹ ਜੋ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ, ਇਹ ਬਿਲਕੁਲ ਇਸ ਵੇਲੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਆਉਂਦੀਆਂ। ਘਟੀਆ ਘਟੀਆ ਕੰਮ ਜਿਹਨੂੰ ਕਹਿੰਦੇ ਆ, ਉਹ ਕੰਮ ਹੈ ਇਹ। ਹੁਣ ਇਹ ਵੀਡੀਓ ਕੀ ਕਹਿੰਦੀ ਹੈ ਕਿ ਇਹ ਪੰਜਾਬ ਸਰਕਾਰ ਤੋਂ ਬਿਨਾਂ ਆ ਗਏ, ਵੱਡੇ ਪੁਲਿਸ ਅਧਿਕਾਰੀਆਂ ਦੇ ਕਹਿਣੇ ਤੋਂ ਬਿਨਾਂ ਆ ਗਏ, ਇਹ ਆਪਣੀ ਮਰਜ਼ੀ ਨਾਲ ਆ ਗਏ। ਇਹ ਸਾਰਾ ਕਾਨੂੰਨ ਦੇ ਦਾਇਰੇ ਵਿੱਚ ਇਹਦੀਆਂ ਪਟੀਸ਼ਨਾਂ ਦਾਇਰ ਹੋਣੀਆਂ, ਇਹ ਮਾਣਯੋਗ ਅਦਾਲਤਾਂ 'ਚ ਵੀ ਕੇਸ ਜਾਣਗੇ। ਜੋ ਸਾਡੇ ਸੂਤਰ ਦੱਸ ਰਹੇ ਆ ਕਿ ਮਾਣਯੋਗ ਅਦਾਲਤਾਂ 'ਚ ਜਾਣਗੀਆਂ ਇਹ ਵੀਡੀਓ, ਇਹ ਪੂਰੇ ਪ੍ਰੂਫ ਉੱਥੇ ਲੱਗਣਗੇ ਕਿ ਇਸ ਪੰਜਾਬ ਪੁਲਿਸ ਨੂੰ ਪੰਜਾਬੀਆਂ ਨੂੰ ਐਜੀਟੇਸ਼ਨ ਦੇ ਵਿੱਚ ਐਜੀਟੇਸ਼ਨ ਕਰਨਾ, ਉਸ ਦੇ ਵਿੱਚ ਡਾਂਗ ਫੇਰਨੀ।
ਇਹ ਮੈਡੀਕਲ ਹੋਣੇ ਆ ਉਹਨਾਂ ਮਤਲਬ ਮੁੰਡਿਆਂ ਦੇ ਜਿਨ੍ਹਾਂ ਦੇ ਸੱਟਾਂ ਲੱਗੀਆਂ। ਕਿੱਧਰ ਨੂੰ ਜਾਣਾ ਕੰਮ, ਜੋ ਸੂਤਰ ਦੱਸ ਰਹੇ ਆ, ਅਸੀਂ ਤੁਹਾਨੂੰ ਉਹ ਕਲੀਅਰ ਕਰ ਰਹੇ ਆ ਕਿ ਇਹਨਾਂ ਦੇ ਮੈਡੀਕਲ ਹੋਣੇ ਆ, ਡਾਂਗਾਂ ਫੇਰੀਆਂ ਗਈਆਂ ਨੇ, ਲੱਤਾਂ ਬਾਹਾਂ ਤੋੜੀਆਂ ਕਿ ਤੁਸੀਂ ਫੜ ਲਓ। ਹਰਿਆਣੇ ਦੀ ਪੁਲਿਸ ਵਾਲੇ ਵੀ ਹੈਗੇ ਸੀ, ਉਹਨਾਂ ਫੜ ਕੇ ਵੀ ਕਈਆਂ ਬਿਠਾਏ ਸੀ, ਕਈਆਂ ਰੋਕੇ ਸੀ, ਫਿਰ ਉਹਨਾਂ ਸਿਰ ਨਹੀਂ ਪਾੜ ਦਿੱਤੇ ਕਿਸੇ ਦੇ। ਹਿਮਾਚਲ ਦੇ ਆਏ, ਚੰਡੀਗੜ੍ਹ ਦੀ ਪੁਲਿਸ ਸੀ, ਚੰਡੀਗੜ੍ਹ ਦੀ ਪੁਲਿਸ ਨੇ ਕਿੰਨੇ ਕੁ ਲੋਕਾਂ ਦੇ ਸਿਰ ਪਾੜ ਦਿੱਤੇ? ਹਾਲਾਂਕਿ ਉਹਨਾਂ ਕੋਲ ਤੇ ਅਧਿਕਾਰ ਸੀ ਕਿ ਉਹਨਾਂ ਰੋਕਣਾ ਹੈ, ਉਹ ਵੀ ਰੋਕਣ ਦਾ ਅਧਿਕਾਰ ਸੀ। ਈਵਨ ਕਿ ਮਾਰਨ, ਡਾਂਗਾਂ ਫੇਰਨ ਦਾ, ਕੁੱਟਣ ਦਾ ਇਹ ਕੁਛ ਨਹੀਂ, ਬੈਰੀਕੇਡ ਲਾ ਕੇ ਰੋਕਣਾ ਸੀ। ਜੇ ਮਾਰਨ ਦਾ ਅਧਿਕਾਰ ਹੋਵੇ ਤਾਂ ਫਿਰ ਗੋਲੀ ਦਾ ਵੀ ਹੋ ਸਕਦਾ ਹੈ। ਜੇ ਮਾਰਨ ਦਾ ਹੀ ਅਧਿਕਾਰ ਹੋਵੇ, ਤੁਸੀਂ ਡਾਂਗਾਂ ਲੈ ਕੇ, ਤੁਹਾਨੂੰ ਕਿਹੜੀ ਕੈਟਾਗਰੀ ਵਿੱਚ ਇੱਥੇ ਸੱਦਿਆ ਗਿਆ ਕਿ ਸਿਰਫ ਡਾਂਗ ਫੇਰਨ ਵਾਸਤੇ ਤੁਸੀਂ ਚਲੇ ਜਾਓ ਚੰਡੀਗੜ੍ਹ, ਤੁਸੀਂ ਡਾਂਗ ਫੇਰਨ ਵਾਸਤੇ ਮੋਹਾਲੀ ਦੇ ਰਸਤੇ ਵਿੱਚ ਖੜ੍ਹ ਜਾਓ? ਇਹ ਕਾਨੂੰਨ ਪਤਾ ਨਹੀਂ ਕਿੱਥੋਂ ਦਾ, ਅਸੀਂ ਤੇ ਇਹ ਕਾਨੂੰਨ ਬਾਰੇ ਜਾਣਦੇ ਨਹੀਂ। ਕੋਈ ਆਪਣੇ ਘਰੋਂ ਸਲਾਹ ਕਰੇ ਕਿ ਮੈਂ ਫਲਾਣੇ ਮੰਤਰੀ ਕੋਲ ਜਾਣਾ, ਫਲਾਣੇ ਐਮਐਲਏ ਕੋਲ ਜਾਣਾ, ਤੇ ਉਹਦੇ ਘਰ ਅੱਗੇ ਪੁਲਿਸ ਖੜ੍ਹ ਜਾਂਦੀ ਆ, ਆ ਕੇ ਤੇ ਉਹਨੂੰ ਰੋਕਣ ਲੱਗ ਜਾਂਦੀ ਆ। ਉਹ ਕਿਉਂ ਜੀ? ਉਹ ਕੀ ਪਤਾ ਅੱਗੇ ਜਾ ਕੇ ਉਹਦਾ ਵਿਚਾਰ ਬਦਲ ਜੇ ਨਾ ਜਾਵੇ, ਉਹਦੇ ਗੇਟ ਅੱਗੇ ਜਾ ਕੇ ਪੁਲਿਸ ਖੜ੍ਹੀ ਕਰ ਦੇਣੀ ਆ। ਚੰਗੇ ਅਫਸਰ ਤੇ ਚੰਗੇ ਮੰਤਰੀ, ਇਹੀ ਨਹੀਂ ਸਮਝ ਆ ਰਹੀ। ਔਰ ਇਸ ਬਾਰੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਹੁਣ ਇਹਨਾਂ ਨੌਜਵਾਨਾਂ ਨੂੰ ਆਪਣੇ ਮੈਡੀਕਲ ਕਰਾਉਣੇ ਚਾਹੀਦੇ ਆ ਜਾਂ ਨਹੀਂ? ਜੋ ਸਾਡੇ ਤੱਕ ਆਵਾਜ਼ ਪਹੁੰਚੀ ਆ ਕਿ ਮੈਡੀਕਲ ਹੋਣਗੇ ਇਹਨਾਂ ਦੇ, ਕਰਾਉਣੇ ਚਾਹੀਦੇ ਜਾਂ ਨਹੀਂ? ਤਾਂ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਕੁੱਟਣ ਆਏ ਸੀ, ਉਹ ਕਿਉਂ ਕੁੱਟ ਰਹੇ ਸੀ, ਕਿਉਂ ਡਾਂਗ ਫੇਰ ਰਹੇ ਸੀ, ਉਹਨਾਂ ਉੱਤੇ ਕੋਈ ਕਾਰਵਾਈ ਹੋਵੇਗੀ? ਮਾਨਯੋਗ ਅਦਾਲਤਾਂ ਵਿੱਚ ਇਹਨਾਂ ਨੂੰ ਖੜ੍ਹਿਆ ਕੀਤਾ ਜਾਵੇਗਾ? ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਇਹ ਜਿੰਨੀ ਵੀ ਘਟਨਾ ਹੋਈ ਹੈ, ਇਸ ਘਟਨਾ ਦੇ ਵਿੱਚ ਉਹਨਾਂ ਨੌਜਵਾਨਾਂ ਦਾ ਕਸੂਰ ਕੀ ਸੀ? ਸਿਰਫ ਉਹਨਾਂ ਨੇ ਪਹਿਲਾਂ ਦਸ ਦਿਨ ਪਹਿਲਾਂ ਦੱਸਿਆ ਸੀ ਕਿ ਅਸੀਂ ਇਸ ਜਗ੍ਹਾ ਦੇ ਉੱਤੇ ਰੋਸ ਕਰਨਾ ਹੈ, ਇਸ ਜਗ੍ਹਾ ਤੇ ਅਸੀਂ ਪਹੁੰਚਣਾ ਹੈ, ਤੇ ਜਗ੍ਹਾ ਵੀ ਸਾਡੀ ਹੈ। ਚੰਡੀਗੜ੍ਹ ਪ੍ਰਸ਼ਾਸਨ ਤੋਂ ਤਾਂ ਆਪਣੇ ਸਕੂਲਾਂ ਵਿੱਚ ਛੁੱਟੀ ਨਹੀਂ ਕਰੀ ਗਈ, ਲੋਕ ਕਰਾਹ ਕਰਾਹ ਚਲਾ ਰਹੇ ਸੀ, ਬੱਚੇ ਕਿਤੇ ਰਹਿ ਗਏ, ਰਾਹ ਵਿੱਚ ਐਜੀਟੇਸ਼ਨ ਟੀਮਾਂ ਖੜ੍ਹ ਗਈਆਂ, ਰਾਹ ਦੇ ਵਿੱਚ ਉਹਨਾਂ ਦੇ ਬੈਰੀਕੇਡ ਲੱਗ ਗਏ, ਮਾਂ ਪਿਓ ਬੱਚਿਆਂ ਨੂੰ ਲੈ ਕੇ ਨਹੀਂ ਆ ਸਕਿਆ। ਕਿੰਨਾ ਵਿਰੋਧ ਹੋਇਆ? ਗੱਲ ਸੁਣਨ ਵਿੱਚ ਆ ਰਹੀ ਏ ਜਾਂ ਸਮਝਣ ਵਿੱਚ ਆ ਰਹੀ ਏ ਜਾਂ ਬਿਲਕੁਲ ਨਾ ਸੁਣਨੀ ਏ ਨਾ ਸਮਝਣੀ ਏ? ਚੰਡੀਗੜ੍ਹ ਪ੍ਰਸ਼ਾਸਨ ਨੇ ਕੀ ਵੇਖਿਆ ਕਿ ਜੇ ਉਹਨਾਂ ਨੇ ਇੱਕ ਆਵਾਜ਼ ਦਿੱਤੀ ਏ, ਜੇ ਉਹਨਾਂ ਨੇ ਕਾਲ ਕਰੀ ਏ, ਤੇ ਕਾਲ ਦੇ ਵਿੱਚ ਤੁਹਾਨੂੰ ਕੀ ਨੋਟਿਸ ਨੋਟਿਸ ਕੀਤਾ ਤੁਸੀਂ? ਤੁਸੀਂ ਆਪਣੀ ਪਬਲਿਕ ਨੂੰ ਕੀ ਸਹੂਲਤ ਦਿੱਤੀ? ਕਿਹੜੇ ਰੋਡ ਮਾਰਗ ਜਿਹੜੇ ਆ ਦੇ ਦਿੱਤੇ ਲੋਕਾਂ ਨੂੰ ਕਿ ਆਹ ਰੋਡ ਮਾਰਗ ਤੁਸੀਂ ਲੈਣੇ ਆ, ਇਹ ਰੋਡ ਮਾਰਗ ਬੰਦ ਰਹਿਣਗੇ? ਜੋ ਲੋਕ ਚਲਾਏ ਨੇ ਉਹ ਚੰਡੀਗੜ੍ਹ ਦੀ ਕੀ ਸ਼ੋਭਾ ਕਰਨਗੇ? ਸੈਂਟਰ ਸਰਕਾਰ ਦਾ ਤੇ ਕੰਮ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਪੰਜਾਬ ਨਾਲ ਹੀ ਲੜਾਈ ਜਾਣਾ ਹੈ। ਹੁਣ ਜੇ ਉਹ ਦੋ ਮਹੀਨੇ ਇੱਥੇ ਰਹੇ, ਛੇ ਮਹੀਨੇ ਇੱਥੇ ਰਹੇ, ਤਾਂ ਛੇ ਮਹੀਨੇ ਚੰਡੀਗੜ੍ਹ ਵਾਲਿਆਂ ਨੇ ਦੁਖੀ ਹੋ ਜਾਣਾ। ਜਦੋਂ ਬਜ਼ੁਰਗਾਂ ਨੇ ਧੋ ਕੇ ਕਪ- ਕਛਹਿਰੇ ਸੁੱਕਣੇ ਪਾਏ ਪਾ ਤੇ ਉਦੋਂ ਲੱਗਣਾ ਇੱਥੇ।
ਜੇ ਯੂਨੀਵਰਸਿਟੀ ਦੇ ਅੰਦਰ ਨਹੀਂ ਜਾਣ ਦਵੋਗੇ ਤੇ ਉਹਨਾਂ ਸੜਕਾਂ ਤੇ ਬਹਿ ਜਾਣਾ, ਫਿਰ ਕੀ ਕਰੋਗੇ? ਇਹਦੇ ਵਿੱਚ ਤੁਸੀਂ ਦੱਸੋ ਵੀ ਉਹਨਾਂ ਦੀ ਗਲਤੀ ਕੀ ਆ, ਉਹਨਾਂ ਨੌਜਵਾਨਾਂ ਦੀ ਗਲਤੀ ਕੀ ਆ, ਕਿਉਂ ਉਹਨਾਂ ਨੂੰ ਡਾਂਗਾ ਮਾਰੇ? ਪੰਜਾਬ ਪੁਲਿਸ ਕਿਹੜਾ ਰੋਲ ਨਿਭਾਉਂਦੀ ਆ? ਪੁਲਿਸ ਵਾਲਾ ਸੁਧਾਰ ਘਰ ਤੇ ਸੁਧਾਰ ਮੈਨ, ਇਹ ਇਹ ਸੁਧਾਰ ਆਰਮੀ ਹੈ, ਕੀ ਕਰਦੀ? ਇਹ ਸੁਧਾਰ ਕਰ ਰਹੇ ਸੀ, ਫੜ ਸਕਦੇ ਸੀ, ਰੋਕਣਾ ਸੀ, ਕਲੀਅਰ, ਅੱਗੇ ਜਾਣ ਨਹੀਂ ਦੇਣਾ, ਜੋ ਇਹਨਾਂ ਨੂੰ ਮੈਸੇਜ ਹੁੰਦਾ। ਡਾਂਗ ਫੇਰਨ ਵਾਸਤੇ ਪੰਜਾਬ ਦੀ ਪੁਲਿਸ ਅਗਲੇ ਬੰਨੇ। ਹੁਣ ਇਹ ਮੋਹਾਲੀ 'ਚ ਡਾਂਗ ਫੇਰੀ ਆ ਜਾਂ ਪੁਲਿਸ ਵਿੱਚ ਫੇਰੀ ਆ, ਇਹਦੇ ਬਾਰੇ ਅਜੇ ਸਾਡੇ ਕੋਲ ਪੂਰੀ ਪੁਖਤਾ ਨਹੀਂ। ਸਾਡੇ ਕੋਲ ਜੋ ਵੀਡੀਓ ਸਾਹਮਣੇ ਆ ਰਹੀ ਹੈ ਤੁਹਾਨੂੰ ਵਿਖਾ ਰਿਹਾ ਹੈ। ਵਾਇਰਲ ਵੀਡੀਓ ਦੇ ਵਿੱਚ ਕੀ ਸਾਹਮਣੇ ਆ ਰਿਹਾ, ਉਹ ਨੌਜਵਾਨ ਬੋਲ ਰਿਹਾ, ਕੱਲੇ ਇਸ਼ਾਰੇ ਨਹੀਂ ਕਰ ਰਿਹਾ, ਉਹ ਬੋਲ ਰਿਹਾ ਕਿ ਇਹ ਪੰਜਾਬ ਪੁਲਿਸ ਵਾਲਿਆ ਸਾਨੂੰ ਡਾਂਗ ਫੇਰ ਰਿਹਾ। ਇਹ ਤੁਸੀਂ ਵੀ ਦੱਸਣਾ ਵੀ ਕੀ ਮਾਮਲਾ ਤੇ ਕਿੱਥੋਂ ਦਾ, ਕਿਹੜੀ ਜਗ੍ਹਾ ਦਾ, ਤੇ ਹੋਰ ਵੀ ਤਸਵੀਰਾਂ ਸਾਡੇ ਕੋਲ ਆ ਰਹੀਆਂ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਫਿਲਹਾਲ ਇਸ ਵੀਡੀਓ ਬਾਰੇ ਕਮੈਂਟ ਕਰੋ ਔਰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ ਯਾਰ ਬਲੈਕ ਤਾਂ ਹੀ ਆਏ ਆ।
ਆ ਐਂਟੀ ਰਾਈਟ ਪੰਜਾਬ ਪੁਲਿਸ, ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ-ਮਾਰ ਕੇ ਸਾਡੀਆਂ ਲਾਸ਼ਾਂ ਪਾਣੀਆਂ ਨੇ।
ਮਾਰੇ ਬਾਈ, ਆ ਦੇਖੋ, ਇਹ ਆ ਆ ਦੇਖੋ, ਆ ਦੇਖੋ ਮਾਰਿਆ ਵਾ, ਆ ਦੇਖੋ, ਆ ਦੇਖੋ ਡੰਡਾ ਮਾਰਿਆ ਵਾ, ਆ ਦੇਖੋ।
ਆਹ ਦੇਖੋ, ਆਹ ਪੰਜਾਬ ਪੁ- ਬਾਈ ਦੱਸੋ, ਤੁਸੀਂ ਬੈਠੋ ਰਹੋ ਸਰ, ਸਰ ਆਪ ਬੈਠੋ, ਆਪ ਬੈਠੋ। ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ। ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਆ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਆ।
ਇਹ ਭਾਜੀ ਪੰਜਾਬ ਪੁਲਿਸ ਨੇ ਮਾਰੇ ਤੁਹਾਡੇ?
ਪੰਜਾਬ ਪੁਲਿਸ ਨੇ ਮਾਰੇ ਆ। ਪੰਜਾਬ ਬਾਈ, ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਉਰੇ? ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਬਾਈ, ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ ਕਿਹਨੇ ਭੇਜਿਆ। ਕੋਈ ਜਵਾਬ ਹੀ ਨਹੀਂ। ਮੁੰਡਿਓ, ਆ ਪੰਜਾਬ ਪੁਲਿਸ ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਆ ਬਾਈ। ਇਹ ਡਾਂਗ ਕਾਹਦੇ ਫੜੀ ਆ? ਪੰਜਾਬ ਪੁਲਿਸ ਦੇ ਉਹਨਾਂ ਤੁਹਾਡੀ ਨਹੀਂ ਨਹੀਂ, ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਆ, ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆ।
ਪੰਜਾਬ ਪੁਲਿਸ ਦੀ ਆ। ਆਹ ਦੇਖ ਬਾਈ ਨੇ ਡਾਂਗ ਫੜੀ ਹੋਈ ਆ। ਆਹ ਦੇਖੋ, ਇਹ ਭਗਵੰਤ ਮਾਨ ਨੇ ਭੇਜੇ ਹੋਏ, ਦੇਖ ਲਓ। ਉਹ ਕਹਿੰਦਾ ਰਸਤੇ ਖੋਲ੍ਹ ਤੇ।
ਉਹ ਪੁਰਨੀ ਹੈ, ਇਹ ਡਿਊਟੀ ਦੇ ਪ੍ਰਬੰਧ ਨੇ, ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਪੰ- ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਦੋਗਲੀਆਂ ਗੱਲਾਂ ਕਿਉਂ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ? ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਅਸੀਂ ਵੀ ਇਹਨਾਂ ਵਾਂਗੂ ਬਣਨਾ ਚਾਹੁੰਦੇ ਹਾਂ, ਪਰ ਅਸੀਂ ਇੱਥੋਂ ਹੀ ਪੜ੍ਹ ਕੇ ਬਣਾਂਗੇ ਜੇ ਸੈਨੇਟ ਬਹਾਲ ਹੋਊਗਾ।
किसी के साथ आए हैं कि
ड्यूटी है सर, ड्यूटी है। ये देखो, ये देखो, अब ये अगर मेरे मारेंगे सर, मेरी तो चमड़ी उतर के इसके साथ चल जाएगी। ਰਾਈਟ ਪੰਜਾਬ ਪੁਲਿਸ, ਆਹ ਦੇਖੋ ਜੀ, ਐਂਟੀ ਰਾਈਟ ਪੰਜਾਬ ਪੁਲਿਸ। ਤੁਸੀਂ ਬਾਈ ਜੀ ਪੰਜਾਬ ਪੁਲਿਸ ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ ਯਾਰ ਬਲੈਕ ਤਾਂ ਹੀ ਆਏ ਆ।
ਆਹ ਐਂਟੀ ਰਾਈਟ ਪੰਜਾਬ ਪੁਲਿਸ, ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ-ਮਾਰ ਕੇ ਸਾਡੀਆਂ ਲਾਸ਼ਾਂ ਪਾਣੀਆਂ ਨੇ।
ਮਾਰੇ ਬਾਈ, ਆ ਦੇਖੋ, ਇਹ ਆ ਆ ਦੇਖੋ, ਆ ਦੇਖੋ ਮਾਰਿਆ ਵਾ, ਆ ਦੇਖੋ, ਆ ਦੇਖੋ ਡੰਡਾ ਮਾਰਿਆ ਵਾ, ਆ ਦੇਖੋ।
ਆਹ ਦੇਖੋ, ਆਹ ਪੰਜਾਬ ਪੁ- ਬਾਈ ਦੱਸੋ, ਤੁਸੀਂ ਬੈਠੋ ਰਹੋ ਸਰ, ਸਰ ਆਪ ਬੈਠੋ, ਆਪ ਬੈਠੋ। ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ। ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਹੈ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਹੈ।
ਇਹ ਭਾਜੀ, ਪੰਜਾਬ ਪੁਲਿਸ ਨੇ ਮਾਰੇ ਤੁਹਾਡੇ?
ਪੰਜਾਬ ਪੁਲਿਸ ਨੇ ਮਾਰੇ ਆ। ਪੰਜਾਬ ਬਾਈ, ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਉਰੇ? ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਬਾਈ, ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ ਕਿਹਨੇ ਭੇਜਿਆ। ਕੋਈ ਜਵਾਬ ਹੀ ਨਹੀਂ। ਮੁੰਡਿਓ, ਆ ਪੰਜਾਬ ਪੁਲਿਸ ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਆ ਬਾਈ। ਇਹ ਡਾਂਗ ਕਾਹਦੇ ਫੜੀ ਆ? ਪੰਜਾਬ ਪੁਲਿਸ ਦੇ ਉਹਨਾਂ ਤੁਹਾਡੀ ਨਹੀਂ ਨਹੀਂ, ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਹੈ, ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆ।
ਪੰਜਾਬ ਪੁਲਿਸ ਦੀ ਆ। ਆਹ ਦੇਖ ਬਾਈ।
ਉਹ ਨਹੀਂ ਹੈ, ਇਹ ਡਿਊਟੀ ਦੇ ਪ੍ਰਬੰਧ ਨੇ, ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਦੋਗਲੀਆਂ ਗੱਲਾਂ ਕਿਉਂ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ? ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਅਸੀਂ ਵੀ ਇਹਨਾਂ ਵਾਂਗੂ ਬਣਨਾ ਚਾਹੁੰਦੇ ਹਾਂ, ਪਰ ਅਸੀਂ ਇੱਥੋਂ ਹੀ ਪੜ੍ਹ ਕੇ ਬਣਾਂਗੇ ਜੇ ਸੈਨੇਟ ਬਹਾਲ ਹੋਊਗਾ।
किसी के साथ आए हैं कि ड्यूटी?
ड्यूटी है सर, ड्यूटी है। ये देखो, ये देखो, अब ये अगर मेरे मारेंगे सर, मेरी तो चमड़ी उतर के इसके साथ चल जाएगी।